ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਮਹਿਮਦਪੁਰ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਮਰਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਛੋਟੀਆਂ ਦਿਖਾਵਾਂਗੇ ਟੋਕੜਾਂ ਗੱਬਣਾ ਦੇ ਸੱਜਰਾਂ ਤੇ ਨੀਲੀ ਰਵੀ ਦੀਆਂ ਟੋਕੜਾਂ ਗੱਬਣਾ ਆਪਾਂ ਗੱਬਣ ਇੱਕ ਛੋਟੀ ਦਿਖਾਵਾਂਗੇ ਤੇ ਵੱਡੇ ਕਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਆਪਾਂ ਪਹੁੰਚੇ ਵੀਰ ਜਸ ਕਰਨ ਦੇ ਕੋਲ ਤੇ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਨਾ ਦੀ ਡਿਟੇਲ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹੋ ਸਨੋ ਠੀਕ ਠਾਕ ਚੜਦੀ ਕਲਾ ਜੀ ਚੜਦੀ ਕਲਾ ਚਾਹੀਦੀ ਆ ਭਾਈ ਜੀ ਨਾਮ ਤੇ ਡਰੈਸ ਦੱਸਿਓ ਨਾਮ ਵੀਡੀ ਆਪਣਾ ਜਸਕਰਨ ਸਿੰਘ ਪਿੰਡ ਮਹਿਮਤਪੁਰਾ ਤਹਿਸੀਲ ਜਨਾਲਾ ਤੇ ਜ਼ਿਲ੍ਹਾ ਅਮਰਸਾ ਠੀਕ ਹੈ ਜੀ ਫੋਨ ਨੰਬਰ ਲੁਪੋਗੇ ਚਗਾਵਾ ਫੋਨ ਨੰਬਰ ਹੈਗਾ 9592800635 ਠੀਕ ਹੈ ਜੀ ਹਾਂਜੀ ਤੇ ਇਧਰੋਂ ਕਰੀਏ ਨੀਲੀ ਰਵੀ ਦਾ ਹਾਂਜੀ ਦੱਸਿਓ ਭਾਈ ਇਹਦੇ ਬਾਰੇ ਵੇਧੇ ਨੀਲੀ ਰਵੀ ਝੋਟੀ ਦੇ ਦੂਜੇ ਸਵੇਰੇ ਸੌਣ ਨੂੰ ਤਿਆਰ ਆ। ਅੱਛਾ ਜੀ। ਦਿਨ ਕੋ 5-7 ਲੈ ਜੂਗੀ। ਠੀਕ ਆ ਜੀ। ਬਾਕੀ ਚੰਗੀ ਵੱਡੀ ਤੇ ਚੰਗੀ ਮਜਨ ਰੋੜਾ ਦੀ ਪੂਰੀ ਠੀਕ ਹੈ ਠੀਕ ਹੈ। ਲਓ ਜੀ ਕੱਦ ਕਾਟ ਜਿਹੜਾ ਬਹੁਤ ਹੀ ਤਗੜਾ ਵਾ। ਇਹਦਾ ਪਹਿਲੇ ਸਵੇਰੇ ਦਾ ਰਿਕਾਰਡ 12-13 ਕਿਲੋ ਦਾ ਜੀ। ਅੱਛਾ ਜੀ। ਹਾਂ। ਠੀਕ ਆ ਜੀ। ਕਿੰਨਾ ਟਾਈਮ ਖੜਤੀ ਭਾਜੀ? ਇਹ ਵੀ ਦੀ ਕੋ 5-7 ਤਾਂ ਲੈ ਜ ਨੇ ਝੋਟੀ ਨੇ। ਠੀਕ ਹੈ। ਲਓ ਜੀ ਹਫਤਾ ਤੱਕ। ਚਾਹਤ ਨੂੰ ਵੱਧ ਘੱਟ ਵੀ ਖੜ ਸਕਦੀ ਆ। ਠੀਕ ਹੈ ਠੀਕ ਹੈ। ਖੋਲ ਦਿਓ ਭਾਜੀ ਫਿਰ ਖੋਲ ਕੇ ਵਿਖਾਈਏ। ਲਓ ਜ ਤੇ 12 13 ਲੀਟਰ ਜਿਹੜਾ ਪਹਿਲੇ ਸਵੇਰ ਦੁੱਧ ਭਰਿਆ ਕਰਮ ਵਾਲੀ ਦਾ ਪਲੀ ਪਲਾਈ ਹੈ 14 ਲੀਟਰ ਦੀ ਆਪਾਂ ਆਸਰਾ ਸਕਦੇ ਹਾਂ ਤੋਂ ਅੱਛਾ ਜੀ ਹਾਂ ਜਦੋਂ ਅਮਰ ਬਾਹਰ ਵੀ ਚੰਗੀ ਆਪਾਂ ਕੋਈ ਸ਼ਾਮ ਤੇ ਡਿਪੈਂਡ ਕਰਦਾ ਠੀਕ ਹੈ ਜੀ ਹਾਂ ਜਾਂਦ ਨਸਲ ਬੜੀ ਆ ਠੀਕ ਹੈ ਠੀਕ ਲੋ ਜੀ ਪਿਓਰ ਨੀਲੀ ਰਾਵੀ ਜੇ ਵੇਖ ਸਕਦੇ ਕੱਦ ਕੋ ਦਾ ਜਿਹੜਾ ਬਹੁਤ ਹੀ ਤਗੜਾ ਵਾ ਤੇ ਪੇਠ ਪੂੜਾ ਜਿਹੜਾ ਐਨ ਚੌੜਾ ਮੰਜਾ ਡੈਨ ਨਾਲ ਹਿਸਾਬ ਤਾ ਆ ਆ ਇਹਨਾਂ ਫਿਕਸਰ ਨਾਲ ਲੰਬਾਈ ਲੈ ਕੇ ਦੀ ਵੇਖੋ ਕਿੰਨੀ ਏ ਠੀਕ ਹੈ ਜੀ ਸੂਲ ਤੱਕ ਚੱਡਾ ਲੱਗਾ ਵਾ ਬਾਕੀ ਹਫਤੇ ਇੱਕ ਦੇ ਆਸ-ਪਾਸ ਜਿਹੜਾ ਟਾਈਮ ਲੱ ਤੇ 12 ਤੋਂ 13 ਲੀਟਰ ਜਿਹੜਾ ਪਹਿਲੀ ਸਵੇਰ ਦੁੱਧ ਭਰਿਆ ਕਰਮਾਲੀ ਨੇ ਥਾਣ ਭਾਂਡਾ ਜਿਹੜਾ ਚੰਗਾ ਲੱਗਾ ਤੇ ਹਵਾਨੇ ਤੇ ਵੀ ਡੱਬ ਆ ਗਏ ਆ ਬਾਕੀ ਅਗਲੇ ਧੋਨ ਤੱਕ ਹੀ ਲੱਗਾ ਪਿਆ ਵਾ ਚੱਡਾ ਚਲੋ ਕੋਈ ਭਰਾ ਸੰਭਰ ਲਾ ਕਰੇ ਤੇ ਦੁੱਧ ਚੰਗਾ ਕੱਢੀ ਜਨਾਨੀ ਤੇ 12 ਤੋਂ 13 ਲੀਟਰ ਜਿਹੜਾ ਪਹਿਲੀ ਸਵੇਰ ਦੁੱਧ ਭਰਿਆ ਵਾ ਚਲੋ ਕੋਈ ਸੰਭਲੂ ਕਰ ਦੁੱਧ ਚੰਗਾ ਕੱਢੀ ਜਨਾ ਦੋਵਾਂ ਸਾਈਡਾਂ ਦੇ ਜਿਹੜੇ ਡੱਬ ਆ ਗਏ ਆ ਤੇ ਥਾਣ ਵੀ ਚਵਾਂ ਨੁਕਰਾਂ ਦੇ ਹਨ ਕੱਲਾ ਕੱਲਾ ਲੱਗਾ ਵਾ ਪੀੜੀ ਦੇ ਪਾ ਵਰਗਾ ਥਾਣਿਆਂ ਪਰ ਤਾਂ ਪੁਣੀ ਬਹੁਤ ਪੋਲੀ ਰੂ ਮਰ ਗਈ ਹੈ ਅੱਛਾ ਜੀ ਹਾਂ ਜੀ ਠੀਕ ਹੈ ਜੀ ਤੇ ਮੁੱਲ ਭਾਜੀ ਇਹਦਾ ਮੁੱਲ ਤਾਂ ਝੋਟੀ ਮੁੱਲ ਤਾਂ 1.5 ਲੱਖ ਕਰਨ ਵਾਲੀ ਹੈ ਇੱਥੇ ਆਪਾਂ ਜਾਇਜ਼ ਹੀ ਕਰਾਂਗੇ ਵਿਆਹ ਹੀ ਦੇ ਦਾਂਗੇ ਅੱਛਾ ਜੀ ਹਾਂ ਜੀ ਮੁੱਲ ਵੀ ਨਹੀਂ ਝੋਟੀ ਦਾ 1 ਲੱਖ 2000 ਠੀਕ ਆ 10 ਦੀ ਹੋਣਾ ਦੇਣੀ ਆਪਾਂ 10 ਦੀ ਹਾਂ ਜੀ ਲੈ ਕਰੀਏ ਮਾਨਤਾ ਥੋੜਾ ਭਾਜੀ ਹਾਂ ਜੀ ਚਲੋ ਕੋਈ ਨਹੀਂ ਹਫਤਾ ਦੇ ਕੱਢ ਦੀਏ ਚਲੋ ਵੀਰਾਂ ਨੇ ਵਿਚਾਰਿਆਂ ਨੇ ਵੇਖਣੀ ਹੈ ਈ ਝੋਟੀ ਦਾ ਮੁੱਲ 1.5 ਕਰ ਤੋਂ 2 ਤੋਂ ਕਰਦਾ ਹੀ ਨਹੀਂ ਆ ਹਾਂ ਜੀ ਕਹਿੰਦਾ ਕਿ ਜਾਇ ਇਸੇ ਕਰ ਦੋ ਥੋੜਾ ਬੜਾ ਜੀ ਉਹ ਕੋ ਫੋਨ ਲਾਵੇ ਕਰਦਾਂਗੇ ਮਾਨਤਨ ਠੀਕ ਹੈ ਜੀ ਲਓ ਵੀਰ ਕਹਿੰਦਾ ਕਿ ਮੌਕੇ ਤੇ ਜਰੂਰ ਮਾਨਤਨ ਕਰਦਾਂਗੇ ਬਾਕੀ ਚੰਗੀ ਏ ਝੋਟੀ ਵੀਡੀਓ ਦੇ ਪਤਾ ਨਹੀਂ ਵੱਡੀ ਜਾਵਦੀ ਕਿ ਮੌਕੇ ਨੇ ਮੌਕੇ ਤੇ ਆਣ ਕੇ ਵੇਖੇ ਪੂਰੀ ਪੜੀ ਠੀਕ ਹੈ ਠੀਕ ਹੈ ਲਓ ਜੀ ਵੀਡੀਓ ਦੇ ਨਾਲ ਵੱਡਾ ਦੇਖੋ ਕਿੱਥੇ ਆ ਗਈ ਝੋਟੀ ਚੰਗੀ ਆਲੇ ਦੂਜੇ ਨੰਬਰ ਤੇ ਭਾਜੀ ਤੁਜੀ ਨੰਬਰ ਤੇ ਵੀਰੀ ਟੋਕੜ ਗੱਬਣ ਦੇ ਝੋਟੇ ਲਓ ਜੀ ਨੀਲੀ ਰਵੀ ਦੀ ਟੋਕੜ ਗੱਬਣ ਆ ਗਈ ਜੇ 7 ਟਰਾਲੇ ਜੱਡੀ ਲੰਬਾਈ ਆ ਵੇਖੋ ਬਿਲਕੁਲ ਸਹੀ ਗੱਲ ਆ ਜੀ ਇਹ ਕਿੰਨੇ ਵੇ ਸਵੇਰੇ ਲਗਾਣ ਭਾਜੀ ਗੱਬਣ ਦੂਜੀ ਸਵੇਰ ਨੂੰ ਜੇ ਠੀਕ ਆ ਜੀ ਹਾਂ ਪਹਿਲੇ ਸਵੇਰ ਝੋਟੀਆਂ ਦੁੱਧ 13 ਕਿਲੋ ਇਹਨੇ ਵੀ ਕੱਢਿਆ 12 13 ਲਓ ਜੀ 13 ਲੀਟਰ ਜਿਹੜਾ ਪਹਿਲੇ ਭਰਿਆ ਦੁੱਧ ਅੰਮ੍ਰਿਤ ਨਹੀਂ ਝੋਟੀ ਚੱਕ ਪਾ ਆ ਅੱਛਾ ਜੀ ਹਾਂ ਮੈਂ ਫੋਨ ਕੱਲ ਚੈੱਕ ਕਰਾਈ ਆ ਠੀਕ ਆ ਦੁੱਧ ਉਹ ਵੀ ਬਣਾਈ ਆ ਡਾਕਟਰ ਨੇ ਚੈੱਕ ਕੀਤੀ ਆ ਵੇਖੋ ਕੋਈ ਵੀਡੀਓ ਕਿਸ ਨੂੰ ਪਾ ਦਾਂਗੇ ਠੀਕ ਆ ਜੀ ਕਿੰਨਾ ਦ ਵੇਲ ਬੂਲ ਜਿਹੜੀ ਬਹੁਤ ਹੀ ਲੰਬਾਈ ਆ ਲੰਬਾਈ ਦੇ ਵਿੱਚ ਆ ਝੋਟੀ ਠੀਕ ਆ ਜੀ ਬਾਕੀ ਸੀਲੀਆਂ ਸੁੱਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ ਹਾਂਜੀ ਠੀਕ ਹੈ ਠੀਕ ਆ ਵੇਲ ਵੀ ਤੇ ਕੱਦ-ਕੋਦ ਜਿਹੜਾ ਬਹੁਤ ਹੀ ਬਲਰ ਉਹ ਗੱਡੀ 'ਚ ਨਹੀਂ ਟੋਟੀ ਮੋੜ ਕੇ ਲੱਥੂਗੀ ਬੈਠੇਗੀ ਅੱਛਾ ਠੀਕ ਹੈ ਠੀਕ ਬਿਲਕੁਲ ਬਿਲਕੁਲ ਜਿਸ ਕੰਨ ਲਾਗੇ ਕੋਲ ਉਹ ਝੋਟੀ ਕੇ ਹਾਂ ਜਿੱਦਾਂ ਲੰਬਾਈ ਆ ਲੈ ਕੋਈ ਕੱਦ ਦੇਖੋ ਕੱਦ ਦੇਖੋ ਲਓ ਜੀ ਕੱਦ-ਕੋਦ ਲਓ ਕੋਈ ਸ਼ੱਕ ਨਹੀਂ ਆ 3-4 ਫੁੱਟਾਂ ਦੀ ਲੰਬਾਈ ਬਿਲਕੁਲ ਬਿਲਕੁਲ ਜੀ ਤੇ ਵੇਲ ਤੋਂ ਹੀ ਵੇਖ ਸਕਦੇ ਜੈਨ ਰਸ਼ੀ ਗਨ ਟੈਂਕੀਆ ਸਾਹਿਬ ਤੇ ਥਣਾ ਦਾ ਸੈਜ ਗਿਆ ਵੀ ਚੰਗਾ ਉਹਦੇ ਪਿਓ ਨੀਲੀ ਰਵੀ ਦੀ ਆ ਗਈ ਆ ਸੂਲ ਤੇ ਵੀ ਨਿਸ਼ਾਨੀ ਆ ਗਈ ਜੇ ਲੋ ਜੀ ਫੇਸ ਕੁਆਲਟੀ ਤੁਸੀਂ ਚੈੱਕ ਕਰ ਸਕਦੇ ਜੇ ਚਲੋ ਭਾਈ ਭਰਾਵਾਂ ਦਾ ਸ਼ੌਂਕ ਹੁੰਦਾ ਵਾ ਵੀ ਟੋਕੜਾਂ ਘੱਬਣਾ ਚਾਹੀਦੀਆਂ ਉਹ ਵੀ ਨੀਲੀ ਰਵੀ ਦੀਆਂ ਉਹਨਾਂ ਦੀ ਡਿਮਾਂਡ ਵੀਰ ਨੇ ਪੂਰੀ ਕਰ ਦਿੱਤੀ ਆ ਬਾਕੀ ਥਾਣਾ ਦਾ ਸੈਜ ਗਾਬ ਤੇ ਵੇਖ ਸਕਦੇ ਜੀ ਬਹੁਤ ਹੀ ਚੰਗਾ ਵਾ ਇਹਦਾ ਵੀ ਚਾਹਾਂ ਨੁਕਰਾਂ ਤੇ ਹਨ ਕੱਲਾ ਕਰ ਜਿੱਦਣ ਤਿਆਰ ਹੋ ਗਈ ਠੀਕ ਹੈ ਜੀ ਇਹਦਾ ਭਾਜੀ ਕਿੰਨਾ ਦੇ ਮੋਲ ਆ ਮੋਲ ਆਪਾਂ ਜੈ ਜੀ ਦੇ ਦਾਂਗੇ ਅੱਛਾ ਜੀ ਹਾਂ ਕਿੰਨੇ ਕ ਦੀ ਮੋਕਾ ਵੀ ਕਰ ਲਾਂਗੇ ਦਾ ਅੱਛਾ ਜੀ ਹਾਂ ਠੀਕ ਹੈ ਹਾਂ ਦਰ ਦੋ ਕਰ ਦੋ ਕਿਹਦੀ 85 ਹਜ਼ਾਰ ਦੀ ਹੈ 85 ਦੀ ਨਹੀਂ ਜੇ ਅੱਜ ਕਰੀਏ ਭਾਜੀ 80 ਅੰਦਰ ਕਰੀਏ ਹਾਂ ਜੀ ਕੀ ਚਾ ਭਾ ਅੰਦਾਸ ਸੀ ਅੰਦਰ ਕਾ ਯਾ 2000 ਛੱਡ ਗਏ ਨਹੀਂ ਹਾਂ ਹੋਰ ਕਰ ਦੋ ਲੈ ਕਰ ਦੋ ਚਲੋ ਖੁੱਲ ਜਾ ਕੋ ਪੰਜ ਹੀ ਛੱਡਿਆ ਲੈ ਨਹੀਂ 75 ਦੀ 575 ਦੀ ਦੇ ਦਾਂਗੇ ਓਡੀ ਚੰਗੇ ਹਾਂ ਜੀ ਤੀ ਲੰਮੀ ਬੋਲੀ ਚਲੋ ਗੁਰੂ ਰਾਮਦਾਸ ਕਿਰਪਾ ਕਰਿਆ ਪੋਤਰਾ ਨਹੀਂ ਕਿਹਦੇ 2 ਨੰਬਰ ਜੀ 6500 ਰੁਪਿਆ ਚੋੜ ਗਿਆ ਸਹੀ ਗੱਲ ਹੈ ਜੀ ਜਿੱਡਾ ਕੱਟ ਕਾਟ ਆ ਨਾ ਮਹੀਨਾ ਦੀ ਕੱਲ ਮੈਂ ਚੈੱਕ ਕਰ ਆ ਗਿਆ ਠੰਡਾ ਦੀ ਗੱਲ ਵਾਤਾ ਵਾ ਅੱਛਾ ਜੀ ਕਮੀ ਝੋਟੀ ਹੈਗੀ ਜਗ੍ਹਾ ਠੀਕ ਹੈ ਠੀਕ ਹੈ ਠੀਕ ਹੈ ਹੁਣ ਉੱਠ ਕੇ ਬਿਲੋ ਆਉਣਾ ਪਿਆ ਵਾ ਵਾਕਿਆ ਹੀ ਝੋਟੀ ਨਹੀਂ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਵੱਡੀ ਨਹੀਂ ਲਓ ਜੀ ਬਿਲਕੁਲ ਜਿਹੜਾ ਨਾਰਮਲ ਰੇਟ ਆ ਬਾਕੀ ਵਾਧੇ ਵੰਦੀ ਆ। ਪਾਕ ਦਾ ਟਾਈਮ ਜੀ ਦੁਪਹਿਰ ਦਾ। ਠੀਕ ਆ ਠੀਕ। ਸਾਢੇ 11 ਦਾ ਟਾਈਮ ਆ। ਉਸ ਟਾਈਮ ਨਾਲ ਕੋਈ ਵੀਰ ਭਰਾ ਚਵਾਈ ਦਾ ਹਿਸਾਬ ਲਾ ਲੈ। ਠੀਕ ਆ ਠੀਕ ਆ। ਇਹ ਤੇ ਜੇ ਨੰਬਰ ਤੇ ਭਾਜੀ। ਇਹ ਜੀ ਗੁਣਾ ਦੀ ਕੁਥਈ ਏ। ਅੱਛਾ ਜੀ। ਹਾਂ ਆਪਣੇ ਵਜੂਦ ਨਾਲੋਂ ਵੱਧ ਲੰਨ ਰਹੀ ਆ। ਠੀਕ ਆ ਜੀ। ਗੁਣਾ ਦੀ ਕੁਥਲੀਆ ਲੰਬਾਈ ਵੇਖੋ ਕਿੰਨੀ ਆ। ਸਹੀ ਗੱਲ ਬਿਲਕੁਲ ਇਹਦੀ ਵੀ ਚੰਗੀ ਆ। ਤੁਹਾਨੂੰ ਦੱਲੇ 9-10 ਕਿਲੋ ਆ ਤੇ। ਠੀਕ ਆ ਜੀ। ਹਾਂ ਮਗਰ ਕੱਟੀ ਵੀ ਬੜੀ ਸਟੈਂਡਰਡ ਦੀ ਵੇਖੋ। ਠੀਕ ਆ ਜੀ ਫ ਵੇਖੋ ਕੱਟੀ ਵੀ ਗੱਡੀ ਐਵੇਂ ਆਨੇ ਦੁੱਧ ਵਾਲੇ ਡੰਗਰ ਦਾ ਜਵਾਗ ਪਲਣਾ ਹੀ ਪਲਣਾ ਹੈ ਪਲਣਾ ਹੀ ਪਲਣਾ ਸਹੀ ਗੱਲ ਹੈ ਸਹੀ ਗੱਲ ਹੈ ਕੋਲੀ ਵੀ ਆ ਥੋੜਾ ਜਿਉ ਨੂੰ ਕਿ ਥੱਲਿਓਂ ਅੱਡੇ ਚਲੋ ਟਾਈਮ ਵਾਰਿਆ ਚੋਈ ਨੂੰ ਕੱਢੇ ਤਿੰਨ ਚਾਰ ਘੰਟੇ ਹੋਏ ਆ ਜੇ ਹਾਂਜੀ ਹਾਂ ਤੇ 6:30 7 ਵਜੇ ਦੀ ਚੋਈ ਆ 11:00 11:30 ਦਾ ਟਾਈਮ ਆ ਤੇ ਇਹ ਸ਼ਾਮਾਂ ਨੂੰ ਤਾਂ ਪੰਡਾ ਪਾਉਂਦੀ ਜੇ ਨਾ ਕੁੜੀ ਥੱਬੇ ਜਿਹੜਾ ਚੱਡਾ ਹੀ ਲੈ ਆਉਂਦੀ ਆ ਅੱਛਾ ਜੀ ਠੀਕ ਹੈ ਲੋ ਇਹ ਵੀ ਲੀਲੀ ਰਵੀ ਦੇ ਵਿੱਚ ਆ ਗਈ ਜੇ ਤੇ ਵਹਾਨੇ ਦੇ ਇਹਦੇ ਵੀ ਡੱਬ ਡੁੱਬ ਆ ਗਏ ਤੇ 9 ਰੋ 10 ਲੀਟਰ ਜਿਹੜਾ ਦੁੱਧ ਦੇ ਕੋਲ ਤਿਆ ਨੋਕ ਵਾਲੇ ਥਾਂ ਦੀ ਚਵਾਈ ਜਿਹੜੀ ਬਹੁਤ ਹੀ ਚੰਗੀ ਨਿਕਲਦੀ ਆ। ਇਹ ਕਿੰਨਾ ਕੁ ਭਰਜੂਗੇ ਦੁੱਧ ਭਾਜੀ? ਦੁੱਧ ਵੀ ਜੇ ਕੋ ਸੇਵਾ ਕਰੂੰਗਾ ਤੇ 10-11 ਕਿਲ ਬਈ ਜਾਣਾ ਨੇ। ਅੱਛਾ ਜੀ। ਹਾਂ। ਦੋ ਜੀ 10-11 ਲੀਟਰ ਜਿਹੜਾ ਦੁੱਧ ਭਰੂਗੀ ਮਣਕੀ ਅੱਖਾ ਗੀਏ। ਹਾਂ ਤੂੰ ਚਾ ਸੂਹਾ। ਠੀਕ ਹੈ ਜੀ ਸੂਹਾ ਦੂਸਰਾ ਸੂਈ ਜੇ। ਕੋਲੀ ਰੂਂ ਵਰਗੀ। ਠੀਕ ਹੈ ਜੀ। ਉਹ ਮੇਰੇ ਕੋ ਨਿਆਣਾ ਬਹਿ ਕੇ ਚੋਲੇ। ਲਓ ਜੀ ਚੱਡਾ ਜਿਹੜਾ ਸਫਾਈਆਂ ਦੇ ਵਿੱਚ ਇਹ ਥਣਾ ਦਾ ਸੈਰ ਗਿਆ ਵੀ ਚੰਗਾ ਵਾ। ਇਹਦਾ ਕਿੰਨਾ ਕੁ ਜੇ ਮੁੱਲ ਭਾਜੀ? ਇਹ ਜੀ ਦੇਲੀ ਛੋਟੀ ਥੱਲੇੋਂ ਸਾਫ ਆ ਲੈਵੇ ਨਹੀਂ ਸਾਫ ਆ ਹਾਂ ਜੀ ਤੇ ਛੋਟੀ ਇਹ ਵੀ ਅਸੀਂ 85000 ਦੀ ਵੇਚਣ ਵਾਲੀ ਆ ਅੱਛਾ ਜੀ ਬਾਕੀ ਹੁਣ ਆਪਾਂ ਜਾਇ ਨਹੀਂ ਕਰਦਾਂਗੇ ਫੋਨ ਤੇ ਨਾ ਕਰ ਲਈਏ ਦਾ ਨਹੀਂ ਕਰੀਏਗਾ ਹਾਂ ਜੀ ਨਹੀਂ ਦੱਸ ਦਈਏ ਚਲੋ ਕਲੀਅਰ ਹੋ ਜਾਂਦਾ ਬਈ ਇਹਦੀ ਫਿਰ 75000 ਦੀ ਆਫਰ ਵਾਲੀ ਸਾਫ ਹੈ ਹਾਂ ਘੱਟ ਘੱਟ ਕਰ ਦੋ ਛੱਡ ਦਈਏ ਲੱਗੇ ਅੰਦਰ ਕਰ 75 ਅੰਦਰ ਕਰ ਦਈਏ ਭਾਜੀ ਨਹੀਂ ਅੰਦਰ ਧੱਕਾ ਨਹੀਂ ਕੋਈ ਨਹੀਂ ਨਹੀਂ ਦੋ ਦਰ ਨਹੀਂ ਚਲੋ ਸਰ ਦਾ ਹੈਗਾ ਚਲੋ ਕੋਈ ਨਹੀਂ ਚਲ ਪੂਰੇ ਦੀ ਕਰ ਦਈਏ 70 ਦੀ ਨਹੀਂ ਹਾਂ ਜਾਇ ਜੀ ਹਾਂ ਨਹੀਂ ਕਰਨੀ 100 ਰੁਪਏ ਛੋੜੀ ਯਾਰ ਛੱਡ ਦਾਂਗੇ ਕਿਚੋਂ 70 ਨਹੀਂ 70 ਚ ਯਾਰ ਨਹੀਂ ਛੱਡੋ ਨਹੀਂ ਠੀਕ ਹੈ ਬਿਲਕੁਲ 60 ਦੀ ਜੱਗੇ ਹੁੰਦੀ ਆ 60 ਦੀ ਹਾਂ ਨਾ ਹੀ ਬਸ ਲਓ ਜੀ 60 ਹਜ਼ਾਰ ਦੀ ਨਹੀਂ ਕੋਈ ਗੱਲ ਨਹੀਂ ਨਹੀਂ ਹੁੰਦਾ ਧੱਕਾ ਭਾਜੀ ਫਾਇਦਾ ਨਹੀਂ ਇਹ ਕੋਈ ਨਹੀਂ ਕੋਈ ਚੱਕਰ ਨਹੀਂ ਹਾਂ ਪਰ ਕੋਈ ਨਹੀਂ ਹੁੰਦਾ ਇਹ ਕਿਸੇ ਭੈਣ ਭਰਾ ਯਾਦ ਕਰਿਆ ਕੋਈ ਲਓ ਜੀ 68000 ਦੀ ਜੇ ਕੋਈ ਗੱਲ ਨਹੀਂ ਜਾਣਦਾ ਭਾਜੀ ਜਬਾਨ ਜਬਾਨ ਦਾ ਮੁੱਲ ਹੁੰਦਾ ਕੋਈ ਚੱਕਰ ਨਹੀਂ ਵਾਦੇ ਘਾਟੇ ਚਲੋ ਬੜੀ ਗੱਲ ਜੇ ਤੋਂ ਕੱਢ ਕੇ ਪਾ ਦਾਂਗੇ ਕੋਈ ਚੱਕਰ ਨਹੀਂ ਯਾਰ ਆ ਫਿਰ ਕਿਹੜੀ ਗੱਲ ਹੁਣ ਜਦੋਂ ਜ਼ਬਾਨ ਹੀ ਕਰ ਦਿੱਤੀ ਇਹਦੇ ਲੋਜੀ ਚੌਥੇ ਨੰਬਰ ਤੇ ਵੱਡਾ ਕੱਦ ਕਾਠ ਆ ਗਿਆ ਜੀ ਅੱਛਾ ਜੀ ਨਹੀਂ ਲੱਗਾ ਦੁੱਧ ਝੋਡੀ ਥਲੇ 11 ਕਿਲੋ ਤਿਆਰ ਹੋਗਾ 11 ਦਾ 12 ਪਰ ਦਾ ਹੀ ਦੱਸ ਕੇ ਦਾਂਗੇ ਅੱਛਾ ਜੀ ਹਾਂ ਝੋਡੀ ਬੱਚਾ ਭੁੱਲੀ ਜੇ ਠੀਕ ਹੈ ਹਾਂ ਬੱਚਾ ਭੁੱਲੀ ਜੇ ਚਾਹੀਦਾ ਕਿਹੜਾ ਜੀ ਬੱਚਾ ਇਹਦੀ ਕੱਟੀ ਜੇ ਆਹ ਠੀਕ ਹੈ ਜਵਾਕ ਬਿਲਕੁਲ ਤਾਜ਼ਾ ਜੇ ਮੇਲਾ ਮਾਰਦੀ ਦੀ ਵੀਡੀਓ ਹੈਗੀ ਆ ਅੱਛਾ ਜੀ ਹਾਂ ਉਹ ਘਰ ਵਾਲਿਆਂ ਮੈਨੂੰ ਪਰਸੋਂ ਚੌਥੀ ਗੱਲ ਆ ਉਹਨਾਂ ਭਾਈ ਮੇਲਾ ਮਾਰਦੀ ਦੀ ਵੀਡੀਓ ਠੀਕ ਹੈ ਜੀ ਉਹ ਮੈਂ ਬੁਖਾ ਦੂੰਗਾ ਵੀਰ ਨੂੰ ਕਹਿੰਦੇ ਬਿਲਕੁਲ ਦਿਖਣ ਗਈ ਹੈ ਤਾਲੀ ਆ ਤੇ ਸੂਆ ਕਰ 1 ਕਨਵਾ ਸੂਈਓ ਪ ਲੋ ਜੀ ਸੁਵਾ ਦੂਸਰਾ ਜੇ 11 ਹੋਗਾ ਪਰ 10 ਦੀ ਫੁੱਲ ਗਰੰਟੀ ਆ ਹਾਂ ਭਾੜਾ ਲਈ ਦੀ ਜੇ ਭਾੜੇ ਦੇ ਚੁਕੇ ਦੇ ਹੋ ਸਕਦਾ ਉਪਰੋਂ ਥਾਂ ਕੇ ਇੱਕ ਅੱਧਾ ਟਿਕਾਣਾ ਪਰ ਹਿਲਦੀ ਨਹੀਂ ਆ ਭਾੜੇ ਦੇ ਵੀ ਠੀਕ ਹੈ ਠੀਕ ਹੈ ਠੀਕ ਹੈ ਲੋ ਜੀ ਜੈਡ ਬਲੈਕ ਜੇ ਕੱਦ ਕਾੜ ਜਿਹੜਾ ਤਗੜਾ ਆ ਗਿਆ ਵੱਡਾ ਕੱਦ ਕਾਠਿਆ ਕੋਈ ਆਮ ਨਾ ਸਮਝੇ ਭਰਾ ਤੇ ਇਹ ਕਿੰਨਾ ਪਰ ਜੂ ਦੁੱਧ ਭਾਜੀ ਦੁੱਧ ਵੀ ਜੀ 12-13 ਕਿਲੋ ਦਈ ਜੋ ਵੀ ਬੜਾ ਰਮਾਨਾ ਠੀਕ ਆ 11 ਕਿਲੋ ਦੇਣ ਈ ਆ ਤੇ ਅੱਛਾ ਜੀ ਹਾਂ ਲੋ ਜੀ 12-13 ਲੀਟਰ ਦਾ ਦੁੱਧ ਭਰੂ ਵੀ ਕਰਮ ਵਾਲੀ ਤੇ 10 ਲੀਟਰ ਦੀ ਗਰੰਟੀ ਆ ਫੁੱਲ ਵੀਰ ਦੀ ਬਾਕੀ ਛੱਡਾ ਤੁਸੀਂ ਵੇਖ ਸਕਦੇ ਜਿਹੜੇ ਥਣਾ ਦਾ ਸੈਜ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ ਬਾਕੀ ਇਹਦਾ ਮੁੱਲ ਸਾਹਮਣੇ ਵਾਲਾ ਭਰਾ ਖੜੇ ਕੋਈ ਇਹ ਤਾਂ ਵੇਚ ਦਈਏ ਔਰ ਬਿੱਲੀ ਨੇ ਫੜੀ 85 ਦੀ ਵੇਚ ਦਈਏ 80 ਦੀ ਹਾਂ ਥੋੜਾ ਜਿਹਾ ਬੱਚਾ ਭੁੱਲੀ ਜੀ ਬੱਚਾ ਭੁੱਲੀ ਜੀ ਹਾਂਜੀ ਛੋਟੀ ਭਲੀ ਆ ਇਹ ਬੱਚਾ ਭੁੱਲੀ ਅਸੀਂ ਰੇਡ ਭੁੱਲ ਜੀਏ ਰੇਡ ਭੁੱਲ ਜੀਏ ਚਲੋ ਕਰੋ ਜੀ ਅੱਜ ਕੋਈ 80 ਦੀ ਜਾਣ ਦਿਓ ਹਾਂਜੀ ਹਾਂਜੀ ਅਸੀਂ ਨਹੀਂ ਕਰੀਏ ਹਾਂ ਚਲੋ ਕਰ ਆ ਰੋ ਮਾਂ ਤਾਂ ਨੇ ਫਿਰ ਉਹ ਨਹੀਂ ਉਹ ਟੀ ਵੱਡੀ ਦੁੱਧ ਬੜਾ ਜੇ ਜਿਕੇ ਉਹ ਉਧਰ ਮਾਰ ਵੀ ਰ ਉਹ ਬਿੱਲੀ ਨੇ ਕੀ ਫੜਿਆ ਜੀ ਬਿੱਲੀ ਨੇ ਉਹ ਦੂਜੀ ਮਗਰਾਈ ਬੜੀ ਯਾਰ ਜੀ ਹਾਂ ਇਹ ਪਿੱਜਾ ਕਿਸ ਕਰਨ ਕਰ ਯਾਰ ਹਾਂ ਕਰੀਏ ਅਸੀਂ ਵੀ ਜਾਂਦੇ ਜੀ ਨਹੀਂ ਅਸੀਂ ਵੀ ਅੱਗੇ ਕਹਿਣ ਦੇ ਅੱਛਾ ਕਰ ਦੋ ਫਿਰ ਜੋ ਕਰਨਾ ਫਿਰ ਉੱਥੇ ਹੀ ਹਣੀ ਹੂੰ ਕਿੱਥੇ ਜੱਗੇ ਕਰ ਦਈਏ ਕਰ ਦੋ ਹਾਣਾ ਹੀ ਭਾਜੀ 75 ਦੀ ਹਾਣਾ ਹੀ ਓਡਾ ਭਲਾ ਐ ਤੂੰ ਹੀ ਦੇ ਨਹੀਂ ਕਰਦੀ ਨਹੀਂ ਕੋਈ ਗੱਲ ਨਹੀਂ ਚੰਗੀ ਕੋਈ ਵੀ ਡੇਰੀ ਵਾਲਾ ਵੀ ਲੈ ਜੇ ਜਿਹੜਾ ਮਰਜੀ ਲੈ ਜੇ ਠੀਕ ਹੈ ਛੋਟੀਆਂ ਵੀ ਵੰਡ ਕਰਦੀਆਂ ਇਹ ਤਾਂ ਛੋਟੀਆਂ ਵੰਡ ਨਹੀਂ ਕਰਨੀਆਂ ਅਜੇ ਤਈਆਂ ਹੀ 75 ਦੀ 75000 ਲਓ ਜੀ ਆਫਰ ਆਤੀਆਂ ਵੀਰ ਨੇ ਕੋਈ ਯੱਕਰ ਨਹੀਂ ਨਹੀਂ ਕਾਦ ਕੋ ਜਿਹੜਾ ਬਹੁਤ ਤਗੜਾ ਵਾ ਕਮੀ ਨਹੀਂ ਕੋਈ ਹੈਗੀ ਛੋਟੀ ਤੇ ਚਲੋ ਥੋੜੀ ਜੀ ਇੱਕ ਚਲੋ ਹਣਾ ਕਮੀ ਕਰਕੇ ਜਲ ਵੀਰ ਨੇ ਰੇਟ ਜਾਇਜ ਬਿਲਕੁਲ ਪਾਤਾ ਵਾ ਠੀਕ ਹੈ ਤੇ ਐਂਡ ਤੇ ਇੱਕ ਨਹੀਂ ਨਾ ਹੁੰਦੀ ਆ ਪਾ ਤੁਹਾਨੂੰ ਦੱਸਿਓ ਭਾਜੀ ਇਹਦੇ ਬਾਰੇ ਇਹ ਵੀ ਜੀ ਪਹਿਲਾ ਸੂਰ ਚੋਟੀ ਸੋਈ ਜੇ ਅੱਛਾ ਜੀ ਪਿਓਰ ਮੋਹਰਾ ਜੀ ਕਵਾਲ ਵੀ ਨਾ ਪੂਛ ਨਾ ਸਿੱਧ ਕਿੱਦਾਂ ਜੈਡ ਬਲੈਕ ਜੈਡ ਬਲੈਕ ਆ ਗਈ ਜੈਡ ਬਲੈਕ ਪਿਓਰ ਦੋ ਦੇ ਭਾਜੀ ਦੋ ਦੇ ਛੋਟੀ ਥੱਲੇ 8 ਕਿਲੋ ਹੋਊਗਾ ਅੱਛਾ ਜੀ 7 ਦਿਨ ਹੋ ਗਏ ਸੋਈ ਨੂੰ 7 ਨਾਲ 8 ਕਿਲੋ ਹੋਊਗਾ ਪਰ 7 ਕਦੋਂ ਦੱਸ ਕੇ ਦੇ ਦਾਂਗੇ 7 ਕਿਲੋ ਕੱਟੀ ਕੱਟਾ ਜੀ ਭਾਜੀ ਕੱਟਾ ਹਾਂ ਆ ਬੱਚਾ ਕੱਟਾ ਆਇਆ ਕੱਟਾ ਜੀ ਠੀਕ ਆ ਜੀ ਮੇਲ ਕਾਫ ਜੀ ਬਿਲਕੁਲ ਤਾਜ਼ਾ ਵਾ ਪਹਿਲਾ ਹੀ ਸੂਰ ਸੋਈ ਆ ਬਲੂਨਾਂ ਚੋਟੀ ਹਾਂ ਟ੍ਰਾਇੰ ਹਾਂ ਟੌਣ ਚਾਣੀ ਬੜੀ ਸ਼ਾਨਦਾਰ ਹੈ ਥਣ ਥਣ ਬੜਾ ਸੋਹਣਾ ਲੱਗਾ ਠੀਕ ਹੈ ਜੀ ਕਿੰਨਾ ਘ ਭਰੂ ਦੁੱਧ ਭਾਈ ਦੁੱਧ ਮੇਰੀ ਝੋਟੀ ਦਾ ਦਈ ਜੂਗੀ ਜੀ ਕੋ ਸੰਭੂਗਾ ਵੀ ਭਰਾ ਦੇ ਅੱਛਾ ਜੀ ਇਹਨੂੰ ਕਰਲਾ ਭਾਈ ਕਿ ਬੱਚੇ ਦੇ ਪੂਰੇ ਜਾਂਦੀ ਹੈ ਉਧਰ ਕਰਲਾ ਜੀ ਠੀਕ ਹੈ ਠੀਕ ਹੈ ਚਲੋ ਉਹਨੂੰ ਲੈ ਜਾ ਕੋਈ ਨਾ ਲਓ ਜੀ 10 ਲੀਟਰ ਜਿਹੜਾ ਦੁੱਧ ਭਰੂਗੀ ਪਿਆਡ ਬਲੈਕ ਪਿਓਰ ਮੋਰਾ ਨਸਲ ਦੀ ਝੋਟੀ ਹਾਂ ਜੀ ਹਾਂ ਜੀ ਪਰ 8 ਕਿਲੋ ਹੋਊਗਾ 7 ਕਿਲੋ 10 ਕਿ ਦੇ ਦਿਆਂਗੇ ਅੱਛਾ ਜੀ ਹਾਂ ਲਓ ਜੀ ਕਿਲੋ ਘਾਟੀ ਭਾਈ ਕਹਿੰਦਾ ਕਿ ਦੱਸ ਕੇ ਦਿਆਂਗੇ ਚਲੋ ਵੱਧ ਨਿਕਲੇ ਕਿਸਦੇ ਘਰ ਜਾ ਕੇ ਤੇ ਮজা ਫੇਰ ਹੀ ਆਉਂਦਾ ਵਾ ਸਹੀ ਗੱਲ ਐ ਬਾਕੀ ਫੇਸ ਕੁਆਲਟੀ ਤੁਸੀਂ ਚੈੱਕ ਕਰ ਸਕਦੇ ਜੀ ਠੀਕ ਐ ਠੀਕ ਐ ਸਹੀ ਆ ਰਥਾ ਤੇ ਨੌ ਲਸਾਨ ਨਹੀਂ ਨਹੀਂ ਸਹੀ ਝੂੜ ਦੀ ਲੋੜ ਹੀ ਨਹੀਂ ਆ ਸੱਚਾਈ ਬਿਲਕੁਲ ਸਚਾਈ ਦਾ ਭਾਜੀ ਮੁੱਲ ਬਾਤ ਸਾਡਾ ਵੀਡੀਓ ਤਾਂ ਕਰਨੇ ਪਾਉਣ ਨਹੀਂ ਦਿੰਦੇ ਨਗਰ ਨਾਲ ਲਈ ਜਾਂਦੇ ਹਾਂ ਵਾਰ ਹੀ ਨਹੀਂ ਆਉਂਦੀ ਨਾਲ ਕਿੰਨੇ ਦਿਨ ਹੋ ਗਏ ਆਪਾਂ ਨੂੰ ਫੇਰ ਭੇਜ ਦਿੰਦਾ ਮਾਣ ਹਾਂਜੀ ਹਾਂਜੀ ਲੋ ਜੀ ਝੋਟੀ ਬਹੁਤ ਹੀ ਚੰਗੀ ਆ ਗਈ ਰਿਕਾਰਡ ਵਾਲੀ ਜਿਹ ਪਿਓਰ ਮੋਰਾ ਨਸਲ ਦੀ ਦਾ ਸਿਲੇਕਟਡਾ ਦੁੱਧ ਭਰੂਗੀ ਕਰਨ ਵਾਲੀ ਇਹ ਦੱਸੋ ਭਾਜੀ ਇਹਦਾ ਵੀ ਮੁੱਲ ਫਿਰ ਇਹਦਾ ਕਰ ਲਈ ਮੈਂ ਨਾ ਇੱਕ ਦਾ ਨਹੀਂ ਦੂਜੀ ਹਾਂ ਨਹੀਂ ਕਥਣਾ ਇਹ ਚੋਂ ਕੱਟ ਰਹੀਆਂ ਉੱਧਰ ਕਸਰ ਕੱਟ ਲਾਉਂਗਾ ਕੱਟ ਰਹੀਆਂ ਹਾਂਜੀ ਇੰਨੀ ਕਮਾਈ ਕਰਕੇ ਕੀ ਕਰਾਂਗੇ ਹਾਂਜੀ ਹਾਂਜੀ ਕਿੱਥੇ ਜਾਣਾ ਫਿਰ ਤੁਹਾਨੂੰ ਪਤਾ ਸੀ ਮਾਰਾ ਜੀ ਨੇ ਵਧੀਆ ਰੋਟੀ ਦਿੱਤੀ ਆ ਬਾਤ ਬਾਤ ਇਹ ਨਹੀਂ ਕਰਦੇ 80 ਦੇ ਦਈਏ ਵੀ ਨਹੀਂ ਮੇਰਾ ਭਰਾ ਕਰੀਏ ਹਾਂਜੀ ਜੋੜਾ ਇਹ ਕਰਦੇ ਜਿਹੜਾ ਲੈ ਜਾਏਗਾ ਆ ਕੰਮ ਨਵੇਂ ਰੱਖੀਏ ਜੈਜ ਕਰੀਏ ਆਹ ਹਾਂਜੀ ਜੈਜ ਕਰੀਏ 2 ਛੜਦੀ 85 ਨਹੀਂ ਹਰ ਗੱਲ ਨਹੀਂ ਬਣੀ ਜਿਹਦੇ ਹੈ ਓਡੀ ਨਹੀਂ ਨਾ ਗੱਲ ਬਣ ਗਈ ਗੱਲ ਨਹੀਂ ਬਣੀ ਨਹੀਂ ਨਹੀਂ ਬਣੀ ਗੱਲ ਚਾ ਛੜ ਦੇ ਚਲ ਜਾਂਦੇ ਪੂਰੇ ਦੀ ਆ ਸੀਦੀ ਮਰ ਗਿਆ ਇਹ ਆ ਸੀਦੀ ਕਹਿੰਦਾ ਭਾਜੀ ਨਹੀਂ ਇਦਾਂ ਨਹੀਂ ਸਾਡੇ ਭਰਾ ਨਹੀਂ ਆਟਾ ਗੋਜ ਹੋਇਆ ਨਹੀਂ ਗੱਲ ਬਣੀ ਜਿਹਦੇ ਹਾਂਜੀ ਜਣਾ ਮਰਜੀ ਵੀਲ ਜੋੜਾ ਹੀ ਲੈ ਜੀ ਅੱਛਾ ਜੀ ਨਹੀਂ ਤਾਂ ਕਾ ਜੇ ਨਹੀਂ ਨਹੀਂ ਤਾਂ ਕਾ ਡੇਢ ਲੱਖ ਦਾ ਜੋੜਾ ਹੀ ਜੱਗਿਆ ਜੀ ਲਾਹੋ ਜੀ ਡੇਢ ਦਾ ਨਹੀਂ ਕਹਿਤਾ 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 ਹਨ ਕਹਿਤਾ ਡੇਢ ਲੱਖ ਦਾ ਜੋੜਾ ਦੋਵੇਂ ਝੋਟੀਆਂ ਪੈਂਦੀ ਹੈ ਮੈਨੂੰ ਪਤਾ ਵਰ ਝੋਟੀ ਚੰਗੀ ਇਹ ਕਿੰਨੇ ਇਹ ਆ ਵੀ ਜਿੰਨੇ ਵੀਰਾਂ ਨਾਲ ਲਈ ਨਹੀਂ ਉਹਨਾਂ ਨੂੰ ਵੀ ਪਤਾ ਹੈ ਝੋਟੀ ਸਾਹ ਨਾਸੀ ਦੀ ਮੈਨੂੰ ਆ ਅੱਛਾ ਜੀ ਠੀਕ ਹੈ ਠੀਕ ਹੈ ਕੋਈ ਨਹੀਂ ਆ ਜੀ ਜੋੜਾ ਹੀ ਚੱਕਰ ਨਹੀਂ ਲਾਓ ਜੀ ਆ ਵੇਖ ਸਕਦੇ ਥਣਾ ਦਾ ਸੈਰ ਗਿਆ ਬਚੰਗਾ ਵਾ ਇੱਕ ਵੀ ਤੂੰ ਲੈ ਕੇ ਤੇ ਕਟਾ ਆ ਕੇ ਪੌਂਡਿਆ ਮੁੱਲ ਅੱਛਾ ਜੀ ਅੱਜ ਮੇਰੇ ਭਰਾ ਨੇ ਕਿਹਾ ਜਤਰਾ ਵਿੱਚ ਕਹਿ ਦੋਗੇ ਹਾਂ ਕੋਈ ਨਹੀਂ ਗੱਗੇ ਵੀ ਨੂੰ ਪੁੱਛਿਆ ਇਹਨੂੰ ਹਾਂ ਜੀ ਹਾਂ ਜੀ ਉੱਥੇ ਬੈਠੇ ਇਹ ਵੀ ਨਹੀਂ ਇਹਨੇ ਕਿਹਾ ਵੀ ਇਹ ਵੇਚਾ ਸਹੀ ਆ ਆ ਅੱਜ ਮੁੱਲ ਭਰਾ ਕੋ ਖੋ ਜੀ ਆਜ ਕਰਾਉਣੇ ਪਰ ਖੁਸ਼ੀਆਂ ਪਰ ਹੁਣ ਨਾ ਮੇਰਾ ਭਰਾ ਕੋਈ ਛੋਟ ਆਲਾ ਬਣਾ ਫੋਨ ਕਰੇ ਹੈ ਨਹੀਂ ਨਹੀਂ ਜੇ ਮੈਂ ਛੋਟ ਦੇ ਨੂੰ ਫੋਨ ਲਾ ਲਿਓ ਛੋਟ ਨਹੀਂ ਕਰਨੀ ਚਲੋ ਕਰ ਦਾਂਗੇ ਬੱਜੀ ਗਲੀ ਨਹੀਂ ਦਿੰਦੇ ਹਾਂਜੀ ਹਾਂਜੀ ਪਰ ਮੋਲ ਘਟਾਉਣ ਵਾਲਾ ਨਾ ਕਰੇ ਠੀਕ ਹੈ ਜੀ ਨਹੀਂ ਨਹੀਂ ਰੇਟ ਬਿਲਕੁਲ ਚਲੋ ਹੱਥ ਜੋੜ ਕੇ ਵੀਰਾਂ ਗੜੀ ਬੇਨਤੀ ਆ ਸਾਡਾ ਭਰਾ ਹੈ ਸਾਡਾ ਮਾਨ ਕਦਾ ਪਿਆਰ ਬੜਾ ਜਿਆਦਾ ਹਾਂਜੀ ਹਾਂਜੀ ਨਹੀਂ ਤੇ ਕੋਈ ਬੰਦਾ ਬੋਚੂ ਪਾ ਕੇ ਨਹੀਂ ਦਿੰਦਾ ਨਹੀਂ ਦਿੰਦਾ ਸਹੀ ਗੱਲ ਸਹੀ ਗੱਲ ਨਹੀਂ ਕਰਦੇ ਜਾਨਾ ਕਿ ਉਹ ਨਿਆਬ ਹੀ ਮੈਨੂੰ ਅਸੀ ਚਲਾ ਕੇ ਆਪਣੇ ਪੈਂਦੇ ਆ ਅੱਛਾ ਜੀ ਪਰ ਛੋਟ ਚੰਗੀ ਆ ਪਰ ਨਾ ਨਹੀਂ ਕਰ ਸਕਦਾ ਚਲੋ ਕੋਈ ਗ ਪਹਿਲਾ ਲੱਭ ਜਾਂਦਾ ਹੈ। ਤੁਸੀਂ ਇਦਾਂ ਮੈਂ ਸਾਰਿਆਂ ਵੀਰਾਂ ਭਰਾਵਾਂ ਕੇ ਬੇਨਤੀ ਕਰਦਾ ਹਾਂ। ਕੋਈ ਵੀ ਡੰਗਰ ਪੋਲੇ ਲੈਣੇ, ਭਾਣਾ ਲੈਣੇ ਆ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਸ਼ੇਅਰ ਕਰੋ। ਬਿਲਕੁਲ ਬਿਲਕੁਲ ਜੀ। ਸਾਰਿਆਂ ਭਰਾਵਾਂ ਦੇ ਚੈਨਲ। ਬਸ ਬਸ ਆਪਣੀ ਠੀਕ ਹੈ ਠੀਕ ਹੈ ਜੀ। ਲਓ ਜੀ ਵੀਡੀਓ ਨੂੰ ਵਾਤਵਾਰ ਸ਼ੇਅਰ ਜਰੂਰ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਚਲੋ ਕੇ ਵੀਰ ਭਰਾਣੇ ਅੱਗੇ ਪਸ਼ੂ ਖਰੀਦਣਾਂ ਹੁੰਦੇ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।